ਗੱਲ ਸੁਣ, ਕਿਹੜੀਆਂ ਚੂੜੀਆਂ ਦੀ ਗੱਲ ਕਰਦੀ ਐ? ਨਾਲੇ ਕੁੜੀ ਵਾਲਾ ਸੂਟ ਚੜਾਇਆਗਾ, ਤੂੰ ਕਾਹਤੋਂ ਚੜਾਇਆ ਇਹ? ਹਾਏ ਮੈਂ ਮਰ ਜਾ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ। ਨਿੱਕ ਲੈਣਗੇ ਨੀ ਡੈਣੇ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਐ।
ਉਹ ਹੋ ਕੀ ਗਿਆ ਵਿੱਚੋਂ, ਗੱਲ ਤਾਂ ਦੱਸ ਕੀ ਹੋਇਆ?
ਹੋਣਾ ਕੀ ਸੀ, ਜਿਹੜਾ ਆਪਾਂ ਰਿਸ਼ਤਾ ਪ੍ਰੀਤ ਵਾਸਤੇ ਪੱਕਾ ਕੀਤਾ ਸੀ ਉਹ ਇਹਨੂੰ ਪਸੰਦ ਕਰਦੇ ਨੇ।
ਭਲਾ ਮੈਂ ਨਹੀਂ ਗੁਲਾਬੋ ਦਾ ਰਿਸ਼ਤਾ ਲੈਂਦੀ। ਉਹਦੀ ਮਾਂ ਸੱਚ ਗੱਲ ਕਹਿੰਦੀ ਸੀ, ਕੀ ਪਤਾ ਸੱਚੀ ਮੋਟੇ ਦਿਮਾਗ ਦੀ ਹੋਵੇ। ਨਾਲੇ ਮੁੰਡੇ ਨੂੰ ਮੇਰੇ ਨੂੰ ਕੀ ਪਤਾਗਾ, ਇਹ ਤਾਂ ਬੌਲੀਆਂ ਗੱਲਾਂ ਕਰਦਾ। ਤੂੰ ਪੜਿਆ ਲਿਖਿਆ ਪਟਵਾਰੀ ਲੱਗਿਆ, ਭਲਾ ਮੈਂ ਅਨਪੜ੍ਹ ਕੁੜੀ ਦਾ ਰਿਸ਼ਤਾ ਲੈਣੀ ਆ? ਇਹ ਤਾਂ ਮੈਨੂੰ ਸਕੀਮ ਕੋਈ ਨਾ ਕੋਈ ਲੜਾਉਣੀ ਪਊਗੀ।
ਜੇ ਤੂੰ ਸੋਚਦੀ ਹੋਵੇਂ ਨਾ ਵੀ ਮੈਂ ਪਟਵਾਰੀ ਨਾਲ ਵਿਆਹ ਕਰਾ ਲੂੰਗੀ ਤੇ ਮੈਂ ਸੌਖੀ ਰਹੂੰਗੀ, ਠੀਕ ਹੈ, ਇਹ ਮੈਂ ਕਦੇ ਵੀ ਨਹੀਂ ਹੋਣ ਦੇਣਾ। ਜਿੰਨੀ ਮੇਥੋਂ ਕੋਸ਼ਿਸ਼ ਹੋਈ ਨਾ ਮੈਂ ਜ਼ਰੂਰ ਕਰੂੰਗੀ। ਦੇਖ ਸੰਭਾਲ ਲੂਗਾ ਇਹ। ਕਾਹਤੋਂ ਬਹਿੰਦੀ ਸੀ ਪੀੜੀਆਂ ਡਾੜਾ, ਮੈਨੂੰ ਨੀ ਸੀ ਪਤਾ ਖਸਮ ਦੇ ਮੂਹਰੇ।
ਉਹ ਤੂੰ ਤੂੰ ਹੱਟ, ਤੇਰਾ ਦਿਮਾਗ ਹੱਲਿਆ ਤੇਰਾ?
ਕੀ ਕਰਨੀ ਆ? ਫਰਕ ਮੇਰੇ ਤੇਰੇ। ਆਹੋ ਮੇਰਾ ਦਿਮਾਗ ਹੱਲ ਗਿਆ, ਮੈਂ ਤਾਂ ਮਾਰ ਕੇ ਛੱਡੂ ਇਹਨੂੰ।
ਤੇ ਕਿਵੇਂ ਭਕਾਈ ਮਾਰਦਿਆ ਕੁੱਤਿਆਂ ਵਾਲੀ।
ਆ ਲੈ, ਤੁਸੀਂ ਰਹਿ ਗਈਆਂ, ਤੁਹਾਨੂੰ ਹੀ ਪਾ ਦਿੰਨੇ ਆ। ਲੈ ਲੈ, ਇਹਨੂੰ ਤਾਂ ਗਿੱਜੀ ਪਈ ਆ ਹੱਥ 'ਚ ਖਾਣ। ਲੈ ਖਾ, ਆ ਦੂਸਰੇ ਨੂੰ ਵੀ। ਆ ਜਾ ਆ ਜਾ ਪੁੱਤ ਓਏ, ਲੈ ਤੂੰ ਵੀ। ਇਹ ਰੱਜੀ ਪਈ ਆ। ਉਹ ਵਰਿੰਦਰਾ, ਤੂੰ ਅੱਜ ਜਾਣਾ ਨਹੀਂ ਡਿਊਟੀ ਤੇ? ਕੀ ਸੋਚੀ ਜਾਣਾ?
ਹਾਂ ਹਾਂ ਬਾਪੂ।
ਕੀ ਸੋਚਾਂ ਤੇ ਪਿਆ? ਮੈਨੂੰ ਲੱਗਦਾ ਤੇਰੀ ਨਜ਼ਰ ਹਜੇ ਉਤਰੀ ਨਹੀਂ।
ਕੁਛ ਲੈ ਬਾਪੂ, ਇੱਕ ਵਾਰੀ ਹੋਰ ਉਤਾਰ ਲਿਆ ਮੈਂ ਫਿਰ ਮੈਂ।
ਹੈਂ?
ਉਹ ਮੈਂ ਤਾਂ ਆਪ ਬੱਚੇ ਨਾਲ ਖੇਡਣ ਆ ਗਿਆ ਸੀਗਾ।
ਅੱਛਾ।
ਹੋਰ ਇੱਕ ਨਵਾਂ ਆਇਆ, ਮੈਂ ਕਿਹਾ ਚੱਲ ਇਹਦਾ ਹਾਲ ਚਾਲ ਪੁੱਛਿਆ ਮੈਂ, ਇਹਨੂੰ ਨੀਰਾ ਪਾਤਾ।
ਅੱਛਾ, ਹਾਂ ਮੈਂ ਬ- ਚੱਲ ਆ ਜਾ।
ਚੱਲ ਠੀਕ ਆ ਬਾਪੂ, ਮੈਂ ਚੱਲਦਾ ਸੀਗਾ। ਚੰਗਾ।
ਹਾਂ ਜਾ ਜਾ ਜਾ, ਆ ਲੈ ਆ ਜਾ ਇੱਧਰ। ਇਹ ਤਾਂ ਰੱਜੀ ਪਈ ਆ ਇਹ।
ਫਿਰ ਇੱਕ ਤਾਂ ਮੈਨੂੰ ਡਰ ਲੱਗੀ ਜਾਂਦਾ, ਕੀ ਬਹਾਨਾ ਮਾਰੂੰਗਾ ਮੈਂ, ਐਵੇਂ ਬੁਰਾ ਤਾਂ ਨਹੀਂ ਲੱਗਦਾ ਵੀ ਅੱਜ ਫੇਰ ਆ ਗਿਆ ਇਹ। ਮੈਂ ਕਹਿਣਾ ਮੈਂ ਚੱਲ ਅੱਜ ਐਂ ਕਹਿ ਦੂੰਗਾ ਵੀ ਬਈ ਤੁਹਾਡੀ ਮਿਹਨਤੀ 'ਚ ਫਰਕ ਰਹਿ ਗਿਆ। ਚੱਲ ਦੇਖਦਾ ਕੀ ਬਣਦਾ ਅੰਦਰ ਜਾ ਕੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਆ ਬਈ?
ਠੀਕ ਹੈ, ਵਧੀਆ ਬਾਈ।
ਉਹ ਬਈ ਉਹ ਮ, ਅਹ ਬਾਪੂ ਜੀ ਹੈਗੇ ਸੀ ਘਰੇ?
ਨਾ, ਬਾਪੂ ਜੀ ਦਾ ਖੇਤ ਕਰਨੀ ਗਏ ਹੋਏ ਸੀ, ਕਿਵੇਂ ਸੀਗੇ?
ਉਹ ਬਈ ਉਹ ਨਾ ਮਿੰਤੀ 'ਚ ਫਰਕ ਸੀਗਾ ਮਾੜਾ ਜਿਹਾ।
ਕੋਈ ਨਾ ਬਾਈ, ਕਹਿ ਦੂੰਗਾ ਕਰਵਾ। ਹਾਂ, ਕਹਿੰਦੇ ਸੀ ਬਾਪੂ ਜੀ ਕਰਾਉਣੀ ਸੀਗੀ।
ਅੱਛਾ, ਤੇ ਇੱਕ ਬਈ ਮੈਂ ਤੇਰੇ ਨਾਲ ਨਾ ਗੱਲ ਕਰਨੀ ਸੀਗੀ।
ਹਾਂ, ਦੱਸ ਬਾਈ।
ਉਹ ਮੈਂ ਕਹਿੰਦਾ ਸੀ, ਉਹ ਤੇਰੀ ਭੈਣ ਨਹੀਂ ਸੀ ਜਿਹੜੀ?
ਆਪਣਾ ਪ੍ਰੀਤੀ?
ਉਹ ਨਹੀਂ ਨਹੀਂ, ਪ੍ਰੀਤੀ ਕਾਹਨੂੰ।
ਅੱਛਾ, ਗੁਲਾਬੋ।
ਗੁਲਾਬੋ, ਹਾਂ।
ਹਾਂ ਬਾਈ।
ਬਈ ਉਹਦੇ ਨਾਲ ਬੇਬੇ ਥੋੜਾ ਜਿਹਾ ਮਾੜਾ ਸਲੂਕ ਜਿਹਾ ਨਹੀਂ ਕਰਦੀ?
ਬਾਈ ਉਹ ਤਾਂ ਹੁਣ ਪਤੀ ਆ, ਬਥੇਰਾ ਮਾਂ ਨੂੰ ਸਮਝਾਉਣੇ ਹੈਗੇ, ਮੰਨਦੀ ਕਿਹੜਾ ਹੈਗੀ ਹੈਗੀ। ਫਿਰ ਮਤਰੇਈ ਮਾਂ ਤਾਂ ਮਤਰੇਈ ਹੋਈ ਨਾ, ਅਸੀਂ ਤਾਂ ਬਥੇਰਾ ਉਹਨੂੰ ਭੈਣਾਂ ਵਾਂਗੂ ਸਮਝਦੇ ਆ ਬਾਈ। ਬਾਈ ਮੈਂ ਇੱਕ ਗੱਲ ਕ ਪੁੱਛਣੀ ਤੈਨੂੰ, ਤੂੰ ਤਾਂ ਬਾਹਰ ਅੰਦਰ ਜਾਂਦਾ ਰਹਿਣਾਗਾ, ਜੇ ਕੋਈ ਚੰਗਾ ਜਿਹਾ ਮੁੰਡਾ ਹੈਗਾ ਹਨਾ, ਨੌਕਰੀ ਨੌਕਰੀ ਤੇ ਲੱਗਿਆ ਤਾਂ ਅਸੀਂ ਕਰ ਵੀ ਦੇਵਾਂਗੇ।
ਹਾਂ ਬਈ। ਹਾਂ ਬਈ। ਅੱਛਾ, ਵੀ ਮੁੰਡਾ ਲੱਭਦੇ ਫਿਰਦੇ ਸੀਗੇ।
ਹਾਂ, ਮੁੰਡਾ ਲੱਭਦੇ ਫਿਰਦੇ ਸੀ। ਐਂ ਆ ਵੀ ਹੁਣ ਪਤੀ ਇੱਥੇ ਮਾਂ ਦੁਖੀ ਕਰਦੀ ਆ ਹਨਾ, ਚਲ ਆਪਦੇ ਘਰੇ ਵਗ ਜੇ, ਰੋਜ਼ ਰੋਜ਼ ਦੇਖਿਆ ਵੀ ਨਹੀਂ ਜਾਂਦਾ।
ਅੱਛਾ। ਨਾ ਨਾ, ਇਹ ਗੱਲ ਤਾਂ ਬਈ ਤੇਰੀ ਚੱਲ ਸਿਆਣੀ ਲੱਗੀ ਮੈਨੂੰ, ਪਰ ਜੇ ਊਂ ਉਹਨੂੰ ਇਤਰਾਜ਼ ਨਾ ਹੋਵੇ ਮੈਂ ਵਿਆਹ ਕਰਾ ਲੂੰ ਬਈ ਉਹਦੇ ਨਾਲ।
ਬਈ ਤੂੰ ਵਿਆਹ?
ਹਾਂ ਬਈ।
ਬਈ ਫਿਰ ਅਸੀਂ ਹੋਰ ਕੀ ਭਾਲਦੇ ਆਂ? ਅਸੀਂ ਤਾਂ ਇਦੋਂ ਵੱਡਾ ਸਾਡੇ ਕੀ ਕਰਮ ਹੋਣਗੇ ਜਿਹੜਾ ਤੂੰ ਵਿਆਹ ਕਰਾ ਲੇਗਾ।
ਉਹ ਬਸ ਐਂ ਸੀ ਬਈ, ਤੂੰ ਗੱਲ ਕਰ ਲੇਗਾ ਮਾੜੀ ਜੀ?
ਬਈ ਮੈਂ ਤਾਂ ਹੁਣ ਕਿਵੇਂ ਗੱਲ ਕਰੂੰਗਾ?
ਬਈ ਮੈਨੂੰ ਡਰ ਲੱਗਦਾ ਬੇਬੇ ਤੋਂ ਵੀ ਥਾਣਾ ਵੀ ਕਾਹਨ ਨੂੰ।
ਬਈ ਮਾਂ ਕੋਲੇ ਗੱਲ ਨਾ ਵਗ, ਜੇ ਮਾਂ ਕੋਲੇ ਗੱਲ ਵਗ ਗਈ ਬਈ ਗੁੱਤ ਪੱਟ ਦੂ ਗੁਲਾਬੋ ਦੀ।
ਮੈਨੂੰ ਵੀ ਇਹੀ ਡਰ ਆ ਬਈ ਕਿਤੇ ਮੇਰੇ ਕਰਕੇ ਸੁਣਨੀ ਪੈਣ, ਉਹ ਤਾਂ ਉਹਨੂੰ ਊਂ ਨਹੀਂ ਝੱਲਦੀ ਹੈਗੀ।
ਬਈ ਫਿਰ ਇਹਦਾ ਤਾਂ ਨਾਲ ਗੁਲਾਬੋ ਤੋਂ ਵੀ ਬਈ ਪੁੱਤ ਦਾ ਪੁੱਛਣਾ ਤਾਂ ਪਊ ਨਾ ਹਨਾ, ਜੇ ਕੱਲ ਨੂੰ ਉਹਦੇ ਨਾ ਪਸੰਦ ਆ ਫਿਰ ਵੀ ਔਖਾ ਹੋ ਜਾਊ ਨਾ, ਆਖੂ ਵੀ ਮੇਰੇ ਨਾਲ ਬਰਕਰਾ ਕੀਤਾ ਹੈਗਾ।
ਹੂੰ। ਨਾ ਨਾ, ਉਹ ਤਾਂ ਹੈ ਬਈ। ਚੱਲ ਮੈਂ ਗੱਲ ਕਰਨ ਦਾ ਵੀ ਔਖਾ ਨਾ, ਸਾਰਾ ਟਾਈਮ ਉਹ ਘਰੇ ਰਹਿੰਦੀ ਹੈ ਮੈਨੂੰ ਲੱਗਦਾ।
ਨਾ ਬਈ ਅੱਜ ਨਾ ਇੱਥੇ ਆਪਣੇ ਮੇਲਾ ਭਰੂ ਹੱਥ ਨੇ ਸ਼ਾਮ ਨੂੰ ਸਮਾਧ ਤੇ, ਉੱਥੇ ਜਾਊ ਨਾਲ ਉਹ ਪ੍ਰੀਤੋ।
ਅੱਛਾ। ਹਾਂ ਹਾਂ।
ਬਈ ਚੱਲ ਤੂੰ ਮਾੜਾ ਮੋਟਾ ਜਾਣਦੀ ਹਨਾ, ਪਲਾਉਂ ਚਲਾਉਂਦੀ ਆ, ਤੇ ਉੱਥੇ ਗੱਲ ਕਰ ਲਏਂਗਾ ਤਾਂ ਬਈ ਮੈਨੂੰ ਦੱਸ ਦੀ, ਜੇ ਉਹਨੂੰ ਪਸੰਦ ਆ ਤਾਂ ਮੈਂ ਫਿਰ ਮਾਂ ਨਾਲ ਗੱਲ ਕਰ ਲੂੰਗਾ।
ਅੱਛਾ। ਹਾਂ। ਚੱਲ ਕੋਈ ਗੱਲ ਨਹੀਂ ਬਈ, ਮੈਨੂੰ ਹਨਾ ਪਤਾ ਕਰਕੇ ਦੱਸ ਦੀ ਤੇ ਮੈਂ ਵਗ ਜੂੰ ਬਈ।
ਹਾਂ,
ਟਾਈਮ ਕਿੰਨਾ ਕੁ ਟਾਈਮ ਹੋਇਆ?
ਪੰਜ ਸਵਾ ਪੰਜ ਜਾਣਗੇ ਬਈ।
ਚੱਲ ਠੀਕ ਆ ਬਈ।
ਹਾਂ, ਹੋਰ ਚਾਹ ਬਈ ਆਪਣੀ?
ਚ- ਬਈ ਸ਼ੁਕਰੀਆ। ਚੱਲ ਜੇ ਬਾਪੂ ਆਇਆ ਬਈ ਭੇਜ ਦੀ ਉਹਨੂੰ।
ਚੰਗਾ ਬਈ, ਠੀਕ ਹੈ, ਕੋਈ ਨਾ ਬਈ।
ਚੰਗਾ ਤੇ ਓਕੇ ਬਈ।
ਲੈ ਏਦੂ ਵਧੀਆ ਕੀ ਹੁੰਦਾ, ਗੁਲਾਬੋ ਦੇ ਕਰਮ ਖੁੱਲ ਜਾਣਗੇ ਜੇ ਕਿਤੇ ਇਹਦੇ ਨਾਲ ਰਿਸ਼ਤਾ ਹੋ ਜੇ। ਇਹਦਾ ਰੱਬਾ ਕਰਦੇ ਕੋਈ ਹੀਲਾ। ਚਲੋ।
ਬਾਈ ਮੇਰਾ ਸੂਟ ਇੰਨਾ ਵੀ ਨਹੀਂ ਮਾੜਾ ਹੈਗਾ, ਤੂੰ ਦੇਖ ਕੇ ਦੰਦ ਕੱਢੀ ਜਾਂਦਾ।
ਨਹੀਂ ਸੂਟ ਤਾਂ ਸੋਹਣਾ ਭੈਣੇ, ਮੈਂ ਤਾਂ ਐ ਹੱਸਦਾ ਸੀ, ਮੈਨੂੰ ਲੱਗਦਾ ਮੇਰੀ ਭੈਣ ਦੇ ਮੋਤੀ ਪੁੰਨ ਕੀਤੇ ਹੋਏ ਨੇ।
ਮੋਤੀ ਪੁੰਨ ਕੀਤੇ ਹੋਏ? ਇੱਕ ਤਾਂ ਪੂਰੀ ਗੱਲ ਵੀ ਨਹੀਂ ਦੱਸ ਕੇ ਜਾਂਦਾ। ਅੱਜ ਤਾਂ ਮੈਂ ਮੇਲੇ 'ਚੋਂ ਨਾ ਚੂੜੀਆਂ ਚੜਵਾ ਕੇ ਲੈ ਕੇ ਆਉਂਗੀ ਹਰੇ ਰੰਗ ਦੀਆਂ।
ਗੱਲ ਸੁਣ, ਕਿਹੜੀਆਂ ਚੂੜੀਆਂ ਦੀ ਗੱਲ ਕਰਦੀ ਐ? ਨਾਲੇ ਕੁੜੀ ਵਾਲਾ ਸੂਟ ਚੜਾਇਆਗਾ, ਤੂੰ ਕਾਹਤੋਂ ਚੜਾਇਆ ਇਹ?
ਕੀ ਹੋ ਗਿਆ ਬੇਬੇ? ਚੱਲੀਏ ਆਪਾਂ ਗੁਲਾਬੋ?
ਕਿੱਥੇ ਚੱਲੀਏ?
ਬੇਬੇ ਮੇਲੇ ਜਾਣਾ, ਹੋਰ ਕਿੱਥੇ ਜਾਣਾ? ਤੈਨੂੰ ਪਤਾ ਨਹੀਂ ਅੱਜ ਮੈਂ ਛੁੱਟੀ ਕਰੀ ਹੈ ਸਪੈਸ਼ਲ ਮੇਲੇ ਖਾਤਰ।
ਗੱਲ ਸੁਣ ਮੇਰੀ, ਕੋਈ ਮੇਲੇ ਮੁੱਲੇ ਤੇ ਨਹੀਂ ਜਾਣਾ। ਚੰਗਾ ਹੋਇਆ ਤੂੰ ਛੁੱਟੀ ਲੈ ਲਈ, ਆਪਾਂ ਤੇਰੇ ਮਾਮੇ ਕੋਲੇ ਜਾ ਕੇ ਆਉਣਾ ਹੈ।
ਹਾਏ ਹੁਣ ਮੇਲਾ ਫਿਰ।
ਮੇਲੇ ਨੂੰ ਛੱਡ ਤੂੰ।
ਤੇ ਗੱਲ ਸੁਣ ਮੇਰੀ, ਨਾਲੇ ਤਾਂ ਅੱਜ ਕੁੱਕੜ ਘਰੇ ਨਹੀਂ ਹੈਗਾ, ਨਾਲੇ ਤੇਰਾ ਤਾਇਆ
ਕੁੱਕੜ ਵੀਰਾ ਤਾਂ ਹੁਣੀ ਆਇਆ ਬੇਬੇ ਅੰਦਰ।
ਅੰਦਰ ਵਗ ਗਿਆ।
ਹਾਂ।
ਚੱਲ ਕੋਈ ਨਹੀਂ, ਇਹਨੇ ਵੀ ਕੰਮ ਜਾਣਾਗਾ, ਘਰੇ ਕੋਈ ਨਹੀਂ ਹੋਣਾ ਤੇ ਬਾਹਰ ਲਾ ਕੇ ਰੱਖੀ। ਜੇ ਬਾਹਰ ਖੁੱਲਾ ਰੱਖਿਆ ਨਾ ਤੇ ਮੇਥੋਂ ਬੁਰਾ ਨਹੀਂ।
ਹਾਂਜੀ, ਕੋਈ ਨਾ।
ਕਿਤੇ ਖੁੱਲਾ ਛੱਡ ਦੇ, ਕੋਈ ਆ ਜੇ ਚੀਜ਼ਾਂ ਲੈ ਜੇ ਚੱਕ ਕੇ ਸਾਰੀਆਂ। ਚੱਲ ਗਿਆ ਪੁੱਤ?
ਬੇਬੇ ਮੇਲੇ ਜਾਣਾ ਸੀ।
ਨਹੀਂ ਪੁੱਤ, ਆਥਣ ਹੋਈ ਜਾਂਦਾਗਾ।
ਕੋਈ ਨਾ ਪ੍ਰੀਤੋ, ਮੇਲੇ ਕਦੇ ਫੇਰ ਵਗ ਜਾਂਗੇ ਆਪਾਂ, ਅਗਲੇ ਸਾਲ ਫੇਰ ਮੇਲਾ ਆ ਜਾਊਗਾ। ਮਾਮੀ ਬਾਹਲੀ ਬਿਮਾਰ ਹੋ ਰਹੀ, ਤੂੰ ਪਤਾ ਲੈ ਆ।
ਫਿਰ ਤੂੰ ਕਿਹਦੇ ਨਾਲ ਜਾਏਂਗੀ?
ਕਿਤੇ ਨਹੀਂ ਜਾਣਾ, ਤੂੰ ਕਿਹਦੇ ਨਾਲ ਜਾਏਂਗੀ? ਤੇਰੇ ਮਾਮੇ ਦਾ ਤਾਂ ਤੈਨੂੰ ਫਿਕਰ ਨਹੀਂ।
ਬੇਬੇ ਹੌਲੀ ਵੀ ਬੋਲ ਪਿਆ ਕਰ, ਬਾਹਲੀ ਦੂਰ ਖੜੇ ਆਂ ਅਸੀਂ। ਚੰਗਾ ਧਿਆਨ ਰੱਖੀ ਆਪਣਾ।
ਚੰਗਾ ਚੱਲ ਪੁੱਤ, ਧਿਆਨ ਰੱਖੀ।
ਚੱਲ ਕੋਈ ਨਾ, ਹਰੀਆਂ ਚੂੜੀਆਂ ਦਾ ਕੀ ਆ, ਵੀਹ ਰੁਪਏ ਦੀ ਦਰਜਨ ਮਿਲ ਜੂਗੀ, ਦੁਕਾਨ ਤੋਂ ਮੰਗਾ ਲੂੰ ਬਾਈ ਤੋਂ। ਸੱਚ ਬਾਹਰ ਤਾਂ ਭੇੜਿਆ ਵਾਂ। ਸੱਚ ਹਾਲੇ ਤਾਂ ਬਾਈ ਘਰੇ ਹੈਗਾ, ਬਾਅਦ ਚ ਭੇੜ ਦੂੰ। ਕੌਣ ਹੈ? ਮੈਂ ਕਿਹਾ ਜੀ ਕੌਣ ਹੈ ਬਾਹਰ? ਇੱਕ ਮਿੰਟ, ਲੈ ਆਪੇ ਬਾਹਰ ਖੋਲਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ।
ਅਹ, ਹਾਂਜੀ ਦੱਸੋ ਕੰਮ ਕੀ ਆ?
ਉਹ ਤਾਂ ਮੈਂ ਅੰਕਲ ਜੀ ਕੋਲੇ ਆਉਣਾ ਸੀਗਾ।
ਅੰਕਲ ਜੀ ਤਾਂ ਅੱਜ ਘਰੇ ਨਹੀਂ ਹੈਗੇ, ਤੁਸੀਂ ਕੱਲ ਨੂੰ ਆ ਜਿਓ।
ਨਹੀਂ, ਮੇਰੀ ਗੱਲ ਅਹ, ਚਾਹ ਨਹੀਂ ਪਿਆਉਂਦੇ ਹੈਗੇ?
ਅਮ, ਨਹੀਂ ਬੀਬੀ ਨਾ ਉਹ
ਕਿਉਂ ਬੀਬੀ ਨੇ ਕਿਉਂ?
ਅਮ, ਨਹੀਂ ਮਤਲਬ ਮੇਰੀ ਬੀਬੀ ਘਰੇ ਨਹੀਂ ਹੈਗੀ।
ਲੈ ਬੀਬੀ ਕਿਹੜਾ ਫਿਰ ਚਾਹ ਗੁੜ ਨਾਲ ਲੈ ਗਈ?
ਨਹੀਂ ਜੀ, ਮੇਰਾ ਮਤਲਬ ਘਰੇ ਹੈ ਨਹੀਂਗਾ ਕੋਈ ਵੀ।
ਤੁਹਾਨੂੰ ਚਾਹ ਬਣਾਉਣੀ ਨਹੀਂ ਆਉਂਦੀ ਹੈਗੀ?
ਹਾਂਜੀ ਆਉਂਦੀ ਆ, ਬਹਿ ਜਾਓ ਮੈਂ ਬਣਾ ਦਿੰਨੀ ਆ ਜੀ। ਲਓ ਜੀ।
ਹੁਣ ਤੁਸੀਂ ਵੀ ਬਹਿ ਜਾਓ ਇੱਧਰ।
ਨਾ ਬਸ।
ਲੈ ਫਿਰ ਕੀ ਹੋ ਗਿਆ, ਬਹਿ ਜਾਓ ਬਹਿ ਜਾਓ, ਐ ਖੜੇ ਥੋੜੀ ਰਹੋਗੇ ਹੁਣ। ਵੈਸੇ ਤੁਸੀਂ ਚਾਹ ਬਹੁਤ ਸਵਾਦ ਬਣਾਉਣੇ।
ਮੈਂ ਨਹੀਂ ਬਣਾਈ, ਇਹ ਤਾਂ ਮੇਰੀ ਬੀਬੀ ਬਣਾ ਕੇ ਗਈ ਸੀ ਜਾਣ ਵੇਲੇ, ਮੈਂ ਗਰਮ ਕਰਕੇ ਲਿਆਤੀ।
ਅੱਛਾ, ਤੇ ਮੈਨੂੰ ਬਾਸੀ ਚਾਹ ਹੀ ਪਿਆਤੀ ਤੁਸੀਂ?
ਉਹ ਦੁੱਧ ਨਹੀਂ ਹੁੰਦਾ ਨਾ ਜੀ ਸਾਡੇ ਇੰਨਾ, ਅਸੀਂ ਤਾਂ ਬਸ ਅੱਧੀ ਕਿਲੋ ਦੁੱਧ ਲੈਂਦੇ ਆ, ਉਹ ਸਾਰਾ ਸਵੇਰੇ ਹੀ ਲੱਗ ਜਾਂਦਾ।
ਅੱਛਾ,
ਹੁਣ ਪਿਛਲੇ ਪਹਿਰ ਲੈ ਕੇ ਆਵਾਂਗੇ ਨਾ, ਫੇਰ ਦੁਬਾਰੇ ਚਾਹ ਬਣਾਵਾਂਗੇ ਢਾਈ ਵਜੇ ਵਾਲੀ।
ਨਹੀਂ ਚਲੋ।
ਤੁਸੀਂ ਛੇਤੀ ਛੇਤੀ ਚਾਹ ਪੀ ਕੇ ਜਾਓ।
ਕਿਉਂ ਐਵੇਂ ਕਿਉਂ ਹੁੰਦਾ?
ਨਹੀਂ ਤੁਸੀਂ ਅਹ, ਤਾਏ ਨੂੰ ਮਿਲਣਾ ਸੀ ਨਾ, ਤਾਏ ਜੀ ਤਾਂ ਹੈ ਨਹੀਂ ਗੇ, ਉਹ ਤਾਂ ਆਥਣੇ ਆਉਂਦੇ ਹੁੰਦੇ ਨੇ।
ਉਹ ਕੋਈ ਗੱਲ ਨਹੀਂ, ਮੈਂ ਹੱਥ ਨੇ ਵਗ ਜੂੰਗਾ ਫਿਰ।
ਹਾਏ, ਇੰਨੀ ਲੇਟ?
ਉਹ
ਜਦੋਂ ਮੇਰੀ ਬੀਬੀ ਆ ਗਈ ਨਾ, ਨਾਲ ਤਾਂ ਤੁਹਾਡੀਆਂ ਬੋਦੀਆਂ ਪੱਟ ਦੂ, ਨਾਲੇ ਮੇਰੀ ਗੁੱਤ ਪੱਟ ਦੂਗੀ। ਉਹ ਤਾਂ ਮੈਨੂੰ ਕਿਸੇ ਨਾਲ ਬੋਲਣ ਵੀ ਨਹੀਂ ਦਿੰਦੀ।
ਉਹਨਾਂ ਚਲੋ ਛੱਡੋ, ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਮੇਰੇ ਨਾਲ? ਹੁਣ ਤਾਂ ਤੁਸੀਂ ਕਹਿੰਦੇ ਸੀ ਮੈਂ ਤਾਏ ਨਾਲ ਗੱਲ ਕਰਨ ਆਇਆ।
ਹਾਂਜੀ। ਨਹੀਂ, ਉਹ ਤਾਂ ਇੱਕ ਬਹਾਨਾ ਸੀ ਤਾਇਆ ਜੀ, ਮੈਂ ਨਾ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਅਮ, ਨਾ ਨਾ, ਐਵੇਂ ਥੋੜੀ ਹੁੰਦਾ ਹੁੰਦਾ ਹੈ। ਜਦੋਂ ਕਿਸੇ ਦੇ ਘਰੇ ਨਾ ਨਾ ਹੋਵੇ ਕੋਈ, ਉਦੋਂ ਨਹੀਂ ਆਉਂਦੇ ਹੁੰਦੇ। ਛੇ ਛੇਤੀ ਚਾਹ ਪੀ ਕੇ ਵਗ ਜਾਓ।
ਮੈਂ ਨਾ ਤੁਹਾਨੂੰ ਦੱਸਣਾ ਸੀ, ਮੈਂ ਨਾ ਤੁਹਾਨੂੰ ਬਹੁਤ ਪਿਆਰ ਕਰਦਾ।
ਤੁਸੀਂ ਕਿਹੋ ਜਿਹਾ ਮਜ਼ਾਕ ਕਰਦੇ ਹੋ? ਆ ਪਿਆਰ ਪਿਊਰ ਤਾਂ ਮੇਰੇ ਕਰਮਾਂ 'ਚ ਹੈ ਹੀ ਨਹੀਂ। ਮੈਂ ਤਾਂ ਐਡੀ ਮਾੜੇ ਕਰਮਾਂ ਵਾਲੀ ਆ। ਜਦੋਂ ਮੇਰਾ ਜਨਮ ਹੋਇਆ ਸੀ ਨਾ, ਮੇਰੇ ਜਨਮ ਤੋਂ ਚਾਰ ਮਹੀਨਿਆਂ ਬਾਅਦ ਹੀ ਮੇਰੀ ਮਾਂ ਮੈਨੂੰ ਛੱਡ ਕੇ ਵਗ ਗਈ ਸੀ। ਮੇਰੀ ਮਾਂ ਨੇ ਮੇਰਾ ਨਾਮ ਕਰਮੀ ਰੱਖਿਆ ਸੀ, ਪਰ ਉਹਨੂੰ ਲੈਣਾ ਵਿਚਾਰੀ ਨੂੰ ਇੱਕ ਦਿਨ ਵੀ ਨਸੀਬ ਨਹੀਂ ਹੋਇਆ। ਫਿਰ ਛੇ ਮਹੀਨਿਆਂ ਬਾਅਦ ਮੇਰਾ ਬਾਪੂ ਤੁਰ ਗਿਆ। ਨਾਲੇ ਮੇਰੀ ਬੀਬੀ ਕਹਿੰਦੀ ਹੁੰਦੀ ਐ, ਤੂੰ ਕਰਮੀ ਕਿੱਥੇ ਆ, ਤੂੰ ਤਾਂ ਮਾੜੇ ਕਰਮਾਂ ਵਾਲੀ ਐ। ਫਿਰ ਇਹਨਾਂ ਨੇ ਮੇਰਾ ਨਾਮ ਗੁਲਾਬੋ ਰੱਖਤਾ।
ਨਹੀਂ, ਕੋਈ ਗੱਲ ਨਹੀਂ, ਗੁਲਾਬੋ ਵੀ ਬਹੁਤ ਸੋਹਣਾ ਨਾਮ ਹੈ।
ਤੁਸੀਂ ਛੇਤੀ ਇੱਥੋਂ ਵਗ ਜਾਓ, ਜੇ ਮੇਰੀ ਬੀਬੀ ਆ ਗਈ ਨਾ, ਮੈਨੂੰ ਬਹੁਤ ਕੁੱਟੂਗੀ।
ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਜਾਣਾ, ਠੀਕ ਹੈ, ਮੈਂ ਜਾਣਾ, ਕੋਈ ਗੱਲ ਨਹੀਂ।
ਐਦੋਂ ਬਾਅਦ ਨਾ ਆਇਓ ਸਾਡੇ ਘਰੇ।
ਜਾਨਾ ਬਾਈ।
ਹਾਂ ਬਈ, ਮੈਂ ਚੱਲਦਾ ਸੀਗਾ।
ਕੀ ਕਹਿੰਦੀ ਬਾਈ?
ਕੁਛ ਨਹੀਂ ਬਈ, ਉਹ ਤਾਂ ਬਹੁਤ ਦੁਖੀ ਹੈ ਯਾਰ।
ਬਾਈ ਮਾਂ ਤੋਂ ਡਰਦੀ ਵਾਲਾ ਉਹ।
ਤਾਂ ਹੀ ਬਈ ਮੈਂ ਨਹੀਂ ਚਾਹੁੰਦਾ ਹਨਾ ਮੇਰੇ ਕਰਕੇ ਉਹਨੂੰ ਕੋਈ ਦੁੱਖ ਮਿਲੇ।
ਬਾਈ ਫਿਰ ਉਹ ਤਾਂ ਫਿਰ ਐਂ ਤਾਂ ਫਿਰ ਤੰਗੀ ਵਾਲੀ ਹੋ ਤਾਂ ਔਖੀ, ਜੇ ਮਾਂ ਨੇ ਉਹਨੂੰ ਕੋਈ ਨਸ਼ੇੜੀ ਲੱਭਤਾ ਫਿਰ ਉਦੋਂ ਦੁੱਖ ਆ ਬਾਈ।
ਉਹ ਬਈ ਇਹ ਗੱਲ ਦੀ ਟੈਨਸ਼ਨ ਨਾ ਲੈ, ਵਿਆਹ ਤਾਂ ਹੁਣ ਮੈਂ ਇਹਦੇ ਨਾਲ ਹੀ ਕਰਾਉਂਗਾ।
ਬਾਈ ਫਿਰ ਤਾਂ ਬਾਲਾ ਵੱਡਾ ਧੰਨਵਾਦ ਆ ਤੇਰਾ ਬਈ, ਇਹ ਤਾਂ ਬਸ ਅਸੀਂ ਉਹ ਗੱਲ ਤੇਰਾ ਸਾਰੀ ਉਮਰ ਗੁਣ ਨਾ ਭੁੱਲੋ ਬਾਈ ਇਹ।
ਉਹ ਨਾ ਨਾ ਬਈ, ਗੁਣ ਵਾਲੀ ਕੋਈ ਗੱਲ ਨਹੀਂ, ਬਸ ਕੁੜੀ ਚੰਗੀ ਹੋਣੀ ਚਾਹੀਦੀ
ਉਹ ਤਾਂ ਬਈ ਹੁਣ ਦੀਂਦੀ ਹੈਗਾ, ਬਗਾਨੀ ਮਾਂ ਦੇ ਹੁੰਦੇ ਵੀ ਮੂਹਰੇ ਨਹੀਂ ਬੋਲਦੀ ਉਹ।
ਚੱਲ ਕੋਈ ਗੱਲ ਨਹੀਂ ਬਈ, ਜਿੰਨਾ ਜਲਦੀ ਹੋ ਸਕੇ ਮੈਂ ਉਨੀ ਜਲਦੀ ਰਿਸ਼ਤਾ ਲੈ ਕੇ ਆਉਂਗਾ।
ਚੰਗਾ ਬਾਈ।
ਓਕੇ।
ਜਾਏ ਮੰਡੀ ਮਨਜੀਤ ਕੁਰੇ।
ਹਾਂਜੀ, ਜਾਇਆ ਈ। ਤੇ ਇੱਕ ਗੱਲ ਹੋਰ ਦੱਸਾਂ ਤੈਨੂੰ, ਬਹੁਤ ਹੀ ਸੋਹਣੀ ਗੱਲ ਹੈ, ਇੰਨੀ ਖੁਸ਼ਖਬਰੀ ਵਾਲੀ ਗੱਲ ਹੈ।
ਹਾਂ। ਅੱਛਾ। ਅੱਛਾ।
ਤੇ ਮੈਨੂੰ ਅੱਜ ਨਾ ਕੁਲਦੀਪ ਮੈਡਮ ਭੈਣ ਜੀ ਮਿਲੇ ਸੀਗੇ ਉੱਥੇ।
ਅੱਛਾ ਅੱਛਾ।
ਹਾਂ, ਤੇ ਉਹ ਨਾ ਆਪਣੀ ਭਰਜਾਈ ਦਾ ਪਤਾ ਲੈਣ ਗਈ ਸੀ। ਕਹਿੰਦੀ ਉਹ ਢਿੱਲੀ ਜਿਹੀ ਹੋ ਕੇ ਹਟੀ ਆ, ਮੈਂ ਉਹਦਾ ਪਤਾ ਲੈ ਕੇ ਆਈ ਆ।
ਅੱਛਾ। ਅੱਛਾ।
ਤੇ ਫਿਰ ਮੈਨੂੰ ਉਹਨੇ ਹੋਰ ਹੀ ਖੁਸ਼ਖਬਰੀ ਦੱਸੀ।
ਕੀ?
ਕਹਿੰਦੀ ਭੈਣ ਜੀ ਮੇਰੀ ਸੁਣ ਲੈ ਗੱਲ, ਮੈਂ ਤਾਂ ਤੇਰੇ ਵਰਿੰਦਰ ਨੂੰ ਆਪਦੀ ਕੁੜੀ ਦਾ ਰਿਸ਼ਤਾ ਦੇਵਾਂਗੀ।
ਹਾਂ। ਅੱਛਾ ਅੱਛਾ, ਵਾਹ ਜੀ ਵਾਹ।
ਹਾਂ, ਇੰਨੀ ਸੋਹਣੀ ਖੁਸ਼ਖਬਰੀ ਦੀ ਗੱਲ ਹੋਈ ਆ। ਤੇ ਵਰਿੰਦਰ ਕਿੱਥੇ ਗਿਆ?
ਵਰਿੰਦਰ ਆ ਜਾਂਦਾ ਹੈ। ਇਹ ਤਾਂ ਇਹ ਤਾਂ ਬਹੁਤ ਹੀ ਵਧੀਆ ਗੱਲ ਹੈ।
ਅੱਛਾ।
ਹੈਂ ਨਾਲੇ ਦੋਸਤੀ ਤੇ ਨਾਲੇ ਰਿਸ਼ਤੇਦਾਰੀ।
ਹਾਂ ਹਾਂ, ਨਾਲੇ ਤੁਹਾਡੇ ਦੋਸਤ ਸੀ। ਹਾਂ, ਰਿਸ਼ਤੇਦਾਰੀ ਦੇਖੋ ਕਿੰਨੀ ਵਧੀਆ ਗੱਲ ਹੈ।
ਹੋਰ।
ਤੇ ਜਦੋਂ ਵਰਿੰਦਰ ਆ ਗਿਆ ਨਾ, ਵਰਿੰਦਰ ਨੂੰ ਦੱਸੋ, ਵਰਿੰਦਰ ਵੀ ਬਹੁਤ ਹੀ ਖੁਸ਼ ਹੋਊਗਾ।
ਹਾਂ।
ਵਰਿੰਦਰ ਤਾਂ ਪਹਿਲੇ ਰਿਸ਼ਤਾ ਲੈਣ ਨੂੰ ਤਿਆਰ ਸੀ ਉਹ ਕੁੜੀ ਦਾ।
ਅੱਛਾ।
ਹਾਂ, ਇਹ ਤਾਂ ਆਪਣੀ ਕਿਸਮਤ ਖੁੱਲ ਗਈ।
ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਹੋਇਆ ਕੰਮ।
ਹਾਂ।
ਲੈ ਆ ਗਿਆ ਵਰਿੰਦਰ ਵੀ।
ਹਾਂ, ਆ ਜਾ ਪੁੱਤ, ਬੈਠ ਜਾ।
ਜਾ ਮਾਂ, ਪਾਣੀ ਲੈ ਕੇ ਆ।
ਬੇ ਪੁੱਤ, ਪਾਣੀ ਤਾਂ ਕਾਹਦਾ ਪਾਣੀ, ਤੂੰ ਮੇਰੀ ਗੱਲ ਸੁਣ ਲੈ। ਤੈਨੂੰ ਤਾਂ ਮੈਂ ਇਹੋ ਜਿਹੀ ਖੁਸ਼ਖਬਰੀ ਦੱਸਦੀ ਹਾਂ ਅੱਜ, ਠੀਕ ਹੈ? ਤੇਰੀ ਗੱਲ ਸੁਣਨ ਸਾਰੀ ਤੇ ਮਿਟ ਜੂਗੀ ਤੇਰੀ।
ਹੈਂ?
ਨਾਲੇ ਜਿਹੜਾ ਤੇਰਾ ਭਜਨ ਅੰਕਲ ਨਹੀਂ ਹੈਗਾ, ਉਹ ਆਪਦੀ ਕੁੜੀ ਦਾ ਰਿਸ਼ਤਾ ਦੇਣ ਨੂੰ ਤਿਆਰ ਹੋ ਗਿਆ ਤੈਨੂੰ, ਉਹ ਵੀ।
ਹਾਂ, ਆਹ ਤਾਂ ਬੜੀ ਖੁਸ਼ਖਬਰੀ ਵਾਲੀ ਗੱਲ ਹੈ।
ਹਾਂ, ਉਹ ਦੂਜੀ ਕੁੜੀ ਆ ਪ੍ਰੀਤੋ।
ਉਹ ਮਾਂ, ਮੈਂ ਪ੍ਰੀਤੋ ਨੂੰ ਨਹੀਂ, ਗੁਲਾਬੋ ਨੂੰ ਪਿਆਰ ਕਰਦਾ।
ਲੈ ਹੈ ਦੇਖ, ਜਿਵੇਂ ਧੀ ਵਾਲੇ ਕਹਿਣਗੇ ਆਪਾਂ ਨੂੰ ਤਾਂ ਉਵੇਂ ਮੰਨਣੀ ਪਊਗੀ, ਪਰ ਰਿਸ਼ਤਾ ਤਾਂ ਪ੍ਰੀਤੋ ਦੀ ਕਰਨ ਨੂੰ ਤਿਆਰ ਹੋਏ ਨੇ, ਗੁਲਾਬੋ ਦੀ ਕੋਈ ਗੱਲ ਨਹੀਂ ਚੱਲੀ ਹੈਗੀ।
ਉਹ
ਉਹ ਨਹੀਂ ਨਹੀਂ, ਜਿਵੇਂ ਮੁੰਡਾ ਕਹਿੰਦਾ ਠੀਕ ਕਹਿੰਦਾ ਇਹ।
ਲੈ ਫਿਰ ਜੇ ਹੁਣ ਧੀ ਵਾਲੇ ਨਾ ਮੰਨੇ ਫਿਰ ਆਪਾਂ ਕੀ ਕਰਾਂਗੇ?
ਉਹ ਭਜਨ ਮੇਰਾ ਦੋਸਤ ਹੈ, ਮੈਂ ਆਪੇ ਉਹਨੂੰ ਠੀਕ ਕਰ ਲੂੰਗਾ, ਆਪੇ ਮੰਨ ਜੂਗਾ ਉਹ।
ਮੈਨੂੰ ਤਾਂ ਮੈਨੂੰ ਤਾਂ ਐਂ ਲੱਗਦਾ ਹੈ, ਜਿਵੇਂ ਹੁਣ ਉਹ ਕਹਿੰਦੇ ਨੇ ਤਾਂ ਪ੍ਰੀਤੋ ਦਾ ਰਿਸ਼ਤਾ ਕਰਨਾ ਹੈ, ਜੇ ਉਹ ਨਾ ਮੰਨੇ ਤੁਹਾਡੇ ਦੋਸਤੀ ਵਿੱਚ ਵੀ ਫਰਕ ਪੈ ਜਾਊਗਾ।
ਹਾਂ,
ਤੂੰ ਸਿਆਣਾ ਬਣ।
ਉਹ ਉਹ ਨਹੀਂ ਕਹਿੰਦਾ, ਨਹੀਂ ਮੁੱਕਰਦਾ ਉਹ।
ਉਹ ਮਾਂ, ਕੋਈ ਗੱਲ ਨਹੀਂ, ਮੈਂ ਵੀ ਹਿਸਾਬ ਨਾਲ ਗੱਲ ਕਰੂੰਗਾ ਅਤੇ ਡੈਡੀ ਜੀ ਵੀ ਆਪੇ ਹਿਸਾਬ ਨਾਲ ਗੱਲ ਕਰ ਲੈਣਗੇ। ਐਂ ਕੀ ਹੁੰਦਾ, ਨਾਲੇ ਜਿਹੜੇ ਰਿਸ਼ਤਾ ਮੈਨੂੰ ਮਨਜ਼ੂਰ ਹੀ ਨਹੀਂ, ਮੈਂ ਉਹ ਰਿਸ਼ਤਾ ਕਿਵੇਂ ਲੈ ਲਾਂ?
ਬੇ ਉਹ ਵੀ ਤਾਂ ਉਸੇ ਦੀ ਭੈਣ ਹੈ, ਉਹ ਕਿਹੜਾ ਕੋਈ ਹੋਰ ਹੈ ਕੁੜੀ ਉਹਨਾਂ ਵਿੱਚ ਤਾਂ।
ਉਹ ਨਹੀਂ, ਮੁੰਡਾ ਠੀਕ ਕਹਿੰਦਾ, ਮੁੰਡਾ ਠੀਕ ਕਹਿੰਦਾ ਗਾ।
ਤੈਨੂੰ ਤਾਂ ਠੀਕ ਲੱਗਣਾ ਹੀ ਆ, ਜਦ ਉਹਨਾਂ ਭੈਣਾਂ ਵਿੱਚ ਕੋਈ ਫਰਕ ਹੀ ਨਹੀਂ ਹੈਗਾ।
ਉਹ ਮਾਂ, ਫਰਕ ਦੀ ਗੱਲ ਨਹੀਂ ਹੈਗੀ, ਰੂਹਾਂ ਤਾਂ ਅੱਡ ਅੱਡ ਨੇ ਨਾ।
ਦੱਸ
ਤੂੰ ਇਹ ਗੱਲ ਨੂੰ ਕਿਉਂ ਨਹੀਂ ਸਮਝਦੀ?
ਉਹ ਜਦੋਂ ਮੁੰਡੇ ਦਾ ਦਿਲ ਹੀ ਨਹੀਂ ਮੰਨਦਾ ਤੇ ਫੇਰ ਤੂੰ ਧੱਕੇ ਨਾਲ ਹੀ ਕਹਿੰਦੀ ਪ੍ਰੀਤੋ ਨਾਲ ਕਰਨਾ।
ਭਾਈ, ਮੇਰੀ ਗੱਲ ਸੁਣ ਲੈ, ਵਿਆਹ ਕੇ ਤੇ ਲਿਆਉਂਗੀ ਤਾਂ ਮੈਂ ਪ੍ਰੀਤੋਂ ਨਹੀਂ ਵਿਆਹ ਕੇ ਲਿਆਉਂਗੀ, ਮੇਰੀ ਫਿਰ ਇਹ ਵੀ ਸ਼ਰਤ ਆ।
ਹਾਂ,
ਉਹ ਮਾਂ, ਜੇ ਤੇਰੀ ਇਹ ਸ਼ਰਤ ਆ ਨਾ, ਤਾਂ ਮੇਰੀ ਵੀ ਸ਼ਰਤ ਸੁਣ ਲੈ। ਨਾ ਮੈਂ ਪ੍ਰੀਤੋ ਨਾਲ ਵਿਆਹ ਅੱਜ ਕਰਾਵਾਂ ਅਤੇ ਨਾ ਕਰਾਵਾਂ ਕੱਲ੍ਹ ਨੂੰ। ਯਾਦ ਰੱਖੀ ਗੱਲ ਨੂੰ ਇਹ।
ਲੈ ਸੁਣ ਲੈ,
ਉਹ ਉਹ ਜਵਾਨ ਮੁੰਡਾ ਹੈ, ਅੱਜ ਕੱਲ੍ਹ ਜਵਾਨ ਮੁੰਡੇ ਨੂੰ ਟੋਕਦੇ ਨਹੀਂ ਹੁੰਦੇ, ਕਿਤੇ ਹੋਰ ਨਾ ਕੁਛ ਕਰ ਲਏ ਉਹ।
ਉਹ ਮੈਂ ਕਹਿੰਦਾ ਧੀ ਵਾਲੇ ਮੰਨਣੇ ਨਹੀਂ।
ਉਹ ਮੰਨ ਜਾਣਗੇ, ਮੈਂ ਮੇਰਾ ਦੋਸਤ ਆ ਉਹ, ਮੈਨੂੰ ਪਤਾ ਉਸਦਾ।
ਚੱਲ ਠੀਕ ਹੈ, ਮਨਾਲੀ ਦੋਸਤਾਂ ਵਾਲੇ ਹੋਰ ਹੋਰ ਰੰਗ ਚ ਭੰਗ ਪਾਵੇਂਗਾ ਤੂੰ।
ਹਾਂ ਹਾਂ, ਉਹ ਚੰਗਾ, ਜਾ ਤੂੰ ਜਾ ਕੇ ਅੰਦਰੋਂ ਅਹ, ਪਾਣੀ ਲਿਆ, ਨਾਲੇ ਚਾਹ ਬਣਾ ਲਈ ਥੋੜੀ ਜੀ। ਵੱਡੀ ਆਖੇ ਉਸੇ ਨਾਲ ਹੀ ਕਰਨਾ, ਪ੍ਰੀਤੋ ਨਾਲ ਹੀ।
ਅੱਛਾ, ਹਾਏ, ਚੱਲ ਕੋਈ ਨਹੀਂ, ਇਹਦੇ ਨਾਲ ਤਾਂ ਮੈਂ ਹੁਣੇ ਹੀ ਗੱਲ ਕਰਦੀ ਆ। ਹਾਏ ਮੈਂ ਮਰ ਜਾ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ। ਨਿੱਕ ਲੈਣਗੇ ਨੀ ਡੈਣੇ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਐ।
ਉਹ ਹੋ ਕੀ ਗਿਆ ਵਿੱਚੋਂ, ਗੱਲ ਤਾਂ ਦੱਸ ਕੀ ਹੋਇਆ?
ਹੋਣਾ ਕੀ ਸੀ, ਜਿਹੜਾ ਆਪਾਂ ਰਿਸ਼ਤਾ ਪ੍ਰੀਤ ਵਾਸਤੇ ਪੱਕਾ ਕੀਤਾ ਸੀ ਉਹ ਇਹਨੂੰ ਪਸੰਦ ਕਰਦੇ ਨੇ,
ਓਏ
ਫਿਰ ਕੀ ਹੋ ਗਿਆ ਬੇਬੇ?
ਇਹ ਵਿਆਹ ਕਰਾਉਣ ਨੂੰ ਕਹਿੰਦੀ ਐ।
ਫਿਰ ਤਾਂ ਚੰਗੀ ਗੱਲ ਆ, ਮੇਰੀ ਭੈਣ ਦਾ ਵਿਆਹ ਹੋ ਜਾਊਗਾ।
ਬੀਬੀ, ਮੈਂ ਕਿਸੇ ਨਾਲ ਵਿਆਹ ਕਰਾਉਣ ਨੂੰ ਨਹੀਂ ਕਹਿੰਦੀ, ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਇੰਨੀ ਭੋਲੀ ਨਾ ਬਣ ਤੂੰ।
ਉਹ ਗੱਲ ਸੁਣ, ਗੱਲ ਸੁਣ, ਜੇ ਆਪਾਂ ਇਹ ਵੱਡੀ ਕੁੜੀ ਐ, ਇਹਦਾ ਪਹਿਲਾ ਰਿਸ਼ਤਾ ਕਰਾਂਗੇ ਫੇਰ ਹੀ ਲੋਟ ਆਊ।
ਮੇਰੀ ਗੱਲ ਸੁਣ ਲੈ, ਜੇ ਮੇਰੀ ਪ੍ਰੀਤ ਦਾ ਰਿਸ਼ਤਾ ਨਾ ਹੋਇਆ ਨਾ, ਤੁਹਾਡੇ ਦੋਸਤ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਰਿਸ਼ਤਾ ਤੋੜ ਦੂੰ ਉਹਨਾਂ ਨਾਲ ਮੈਂ।
ਤੂੰ ਜੰਗ ਸੌ ਤੱਕ ਨਾ ਜਾ, ਬਹੁਤ ਸਾਡਾ ਪੁਰਾਣੀ ਲਿਹਾਜ਼ ਆ ਸਾਡੀ ਤੇ ਨਾਲ ਇਸ ਤਰ੍ਹਾਂ ਜਦੋਂ ਰਿਸ਼ਤਾ ਪਹਿਲਾਂ ਵੱਡੀ ਦਾ ਕਰਾਂਗੇ ਫੇਰ ਛੋਟੀ ਦਾ ਕਰਾਂਗੇ।
ਤਾਇਆ ਜੀ, ਮੈਨੂੰ ਆਪਦੇ ਬੇਬੇ ਬਾਪੂ ਦੀ ਸਹੁੰ ਲੱਗੇ, ਮੈਨੂੰ ਸੱਚੀ ਵੀ ਨਹੀਂ ਪਤਾ ਕੀ ਹੋ ਰਿਹਾ ਹੈ।
ਅੱਛਾ
ਕੋਈ ਨਹੀਂ ਪਤਾ, ਤੂੰ ਚੁੱਪ ਕਰ।
ਅੱਛਾ, ਤੈਨੂੰ ਪਤਾ ਨਹੀਂਗਾ,
ਬੇਬੇ, ਕਿਉਂ ਤੱਤੀ ਹੋਈ ਜਾਨੀ ਐ ਤੂੰ? ਫਿਰ ਕੀ ਹੋ ਜਾਊਗਾ ਜੇ ਮੇਰੀ ਵੱਡੀ ਭੈਣ ਦਾ ਰਿਸ਼ਤਾ ਹੋ ਜਾਊਗਾ? ਇਹਦਾ ਹੋ ਗਿਆ, ਮੇਰਾ ਹੋ ਗਿਆ, ਇੱਕ ਬਰਾਬਰ ਹੀ ਹੈ।
ਇਹ ਪੁੱਤ ਮੈਂ ਕਦੇ ਨਹੀਂ ਹੋਣ ਦੇਣਾ।
ਤੂੰ ਕਿਉਂ ਨਹੀਂ ਹੋਣ ਦੇਣਾ? ਅਸੀਂ ਤਾਂ ਪਹਿਲਾਂ ਇਹਦਾ ਕਰਾਂਗੇ।
ਨਹੀਂ ਹੋਣ ਦਿੰਦੀ ਮੈਂ।
ਤੂੰ ਹਰ ਇੱਕ ਥਾਂ ਤੇ ਇਹਦੇ ਨਾਲ ਦਰਿਆਤ ਰੱਖਦੇ ਆ, ਤੈਨੂੰ ਮਾੜਾ।
ਮੈਂ ਮੈਂ ਤਾਂ ਹੋਣ ਨਹੀਂ ਦੇਣਾ, ਮੈਂ ਤਾਂ ਮੇਰੀ ਧੀ ਦਾ ਕਰੂੰਗੀ ਉੱਥੇ।
ਤੂੰ ਜਾ ਪੁੱਤ, ਮੈਂ ਆਪੇ ਸੰਭਾਲ ਲੂੰਗਾ।
ਦੇਖ ਸੰਭਾਲ ਲੂਗਾ ਇਹ। ਕਾਹਤੋਂ ਬਹਿੰਦੀ ਸੀ ਪੀੜੀਆਂ ਡਾੜਾ, ਮੈਨੂੰ ਨੀ ਸੀ ਪਤਾ ਖਸਮ ਦੇ ਮੂਹਰੇ।
ਬੇਬੇ, ਕੀ ਕਰ ਜਾਨੀ ਆ?
ਉਹ ਤੂੰ ਤੂੰ ਹਟ, ਤੇਰਾ ਦਿਮਾਗ ਹੱਲਿਆ ਤੇਰਾ,
ਦਿਮਾਗ 'ਚ ਫਰਕ ਪੈ ਰਿਹਾ ਤੇਰੇ।
ਆਹੋ ਮੇਰਾ ਦਿਮਾਗ ਖੱਲ ਗਿਆ, ਮੈਂ ਤਾਂ ਮਾਰ ਕੇ ਛੱਡੂ ਇਹਨੂੰ।
ਤੇ ਕਿਵੇਂ ਭਕਾਈ ਮਾਰ ਦਿਆ ਕੁੱਤਿਆਂ ਵਾਲੀ।
ਮਾਰਦੀ ਆ ਭਕਾਈ, ਸੰਭਾਲ ਲੈ ਇਹਨੂੰ।
ਤੂੰ ਵਗ ਜਾ ਇੱਥੋਂ, ਮੈਥੋਂ ਛਿੱਤਰ ਨਾ ਖਾ ਲਈ।
ਕੋਈ ਨਾ ਗੁਲਾਬੋ,
ਤਾਇਆ ਜੀ, ਮੈਨੂੰ ਤੁਹਾਡੀ ਸਹੁੰ ਲੱਗਿਆ, ਮੈਨੂੰ ਕਿਸੇ ਵੀ ਗੱਲ ਦਾ ਨਹੀਂ ਪਤਾ।
ਕੋਈ ਨਹੀਂ ਪੁੱਤ, ਕੋਈ ਨਹੀਂ, ਮੈਂ ਰਿਸ਼ਤਾ ਤੇਰਾ ਮੈਂ ਹੀ ਕਰਨਾ ਹੈ।
ਤੂੰ ਟੈ
ਮੈਂ ਕੋਈ ਰਿਸ਼ਤਾ ਨਹੀਂ ਕਰਾਉਣਾ ਤਾਇਆ ਜੀ, ਪਰ ਬੇਬੇ ਨੂੰ ਸਮਝਾ ਦਿਓ।
ਕੋਈ ਨਹੀਂ, ਰੋ ਨਾ,
ਤੈਨੂੰ ਬੇਬੇ ਦਾ ਪਤਾ ਤਾਂ ਹੈਗਾ, ਤੂੰ ਕਿਉਂ ਰੋਈ ਜਾਨੀ ਆ? ਉਹਦਾ ਸੁਭਾਅ ਹੀ ਐਵੇਂ ਦਾ।
ਚੁੱਪ ਕਰ ਜਾ ਪੁੱਤ। ਹੁਣ ਮੈਂ ਰਿਸ਼ਤਾ ਤੇਰਾ ਉੱਥੇ ਹੀ ਕਰਕੇ ਹਟੂ।
ਬਾਪੂ, ਤੂੰ ਸਮਝਾ ਨਹੀਂ ਸਕਦਾ ਬੀਬੀ ਨੂੰ? ਇੰਨਾ ਵੀ ਨਹੀਂ ਹੁੰਦਾ, ਵਿਚਾਰੀ ਨੂੰ ਕੁੱਟ ਕੇ ਬਾਗੀ ਲੈ।
ਬੂ ਮੈਂ ਮਰ ਜਾ, ਦੇਖ ਲੈ। ਨੀ ਤੂੰ ਇੰਨਾ ਕੁ ਆਟਾ ਗੁੰਨ ਲਿਆ ਤੇ ਦੂਜੇ ਕਿੱਧਰ ਜਾਣਗੇ?
ਬੀਬੀ, ਚੱਕਿਆ ਪਿਆ ਸਵੇਰ ਵਾਲਾ।
ਅਸੀਂ ਵੀ ਆਹ ਆਟਾ ਨਹੀਂ ਖਾਣਾ, ਤਾਜ਼ਾ ਆਟਾ ਗੁੰਨ ਸਾਰਾ, ਤਾਜ਼ੇ ਦੀਆਂ ਰੋਟੀਆਂ ਪਕਾ।
ਬੀਬੀ, ਮੈਂ ਖਾ ਲੂੰਗੀ।
ਜੇ ਤੂੰ ਸੋਚਦੀ ਹੋਵੇਂ ਨਾ ਵੀ ਮੈਂ ਪਟਵਾਰੀ ਨਾਲ ਵਿਆਹ ਕਰਾ ਲੂੰਗੀ ਤੇ ਮੈਂ ਸੌਖੀ ਰਹੂੰਗੀ, ਠੀਕ ਹੈ, ਇਹ ਮੈਂ ਕਦੇ ਵੀ ਨਹੀਂ ਹੋਣ ਦੇਣਾ। ਜਿੰਨੀ ਮੇਥੋਂ ਕੋਸ਼ਿਸ਼ ਹੋਈ ਨਾ, ਮੈਂ ਜ਼ਰੂਰ ਕਰੂੰਗੀ।
ਬੀਬੀ, ਮੈਂ ਤੁਹਾਡੇ ਲਈ ਕਦੇ ਗੱਲ ਕੀਤੀ ਹੈ ਵੀ ਮੈਂ ਪਟਵਾਰੀ ਨਾਲ ਵਿਆਹ ਕਰਾਉਣਾ? ਮੈਨੂੰ ਨਹੀਂ ਪਤਾ ਉਹਦੇ ਮਨ 'ਚ ਕੀ ਚੱਲਦਾ, ਪਰ ਮੇਰੇ ਮਨ 'ਚ ਇਹੋ ਜਿਹਾ ਕੁਝ ਵੀ ਨਹੀਂ ਚੱਲਦਾ।
ਤੇਰੇ ਮਨ 'ਚ ਚੱਲਦਾ ਸੀ, ਫੇਰ ਹੀ ਉਹਨਾਂ ਨੇ ਹਾਂ ਕੀਤੀ ਤੇਰੇ ਬਾਰੇ।
ਬੀਬੀ, ਮੈਨੂੰ ਸੱਚੀ ਨਹੀਂ ਪਤਾ। ਤੁਸੀਂ ਆਪਣੀ ਪ੍ਰੀਤੋ ਵਾਸਤੇ ਰਿਸ਼ਤਾ ਭੇਜਿਆ ਸੀ, ਮੈਨੂੰ ਨਹੀਂ ਪਤਾ ਉਹਨਾਂ ਨੇ ਕਿਵੇਂ ਨਾ ਕਰਕੇ ਮੇਰਾ ਰਿਸ਼ਤਾ ਮੰਗ ਲਿਆ।
ਪਰ ਮੈਂ ਤੈਨੂੰ ਨਹੀਂ ਉੱਥੇ ਵਿਆਹੁਣ ਦਿੰਦੀ। ਕਿਤੇ ਤੇਰੇ ਚਿੱਤ 'ਚ ਬਹੁਤ ਖੁਸ਼ੀ ਹੈਗੀ ਨਾ, ਹਨਾ? ਕੰਮ ਕਰ ਲੈ ਫਟਾਫਟ, ਇਹਨੂੰ ਇੱਕ ਪਾਸੇ ਲਾ ਦੇ ਤੇ ਦੁਬਾਰੇ ਗੁੰਨ ਲਈ।
ਹਾਂਜੀ।
ਹਾਂ।
ਪਤਾ ਨਹੀਂ ਮੇਰੇ 'ਚ ਇਹੋ ਜਿਹੀ ਕਿਹੜੀ ਖਾਸੀਅਤ ਹੈ ਜਿਹੜੀ ਬਰਿੰਦਰ ਨੂੰ ਦਿਖ ਗਈ। ਭੈਣ ਦੇ ਰਿਸ਼ਤੇ ਨੂੰ ਨਾ ਕਰਕੇ ਮੇਰਾ ਹੱਥ ਮੰਗ ਲਿਆ। ਪਰ ਬੀਬੀ ਨੇ ਤਾਂ ਸਭ ਕਦੇ ਵੀ ਨਹੀਂ ਹੋਣ ਦੇਣਾ। ਨਾਲੇ ਮੈਂ ਕੀ ਲੈਣਾ, ਮੈਂ ਤਾਂ ਆਪ ਚਾਹੁੰਦੀ ਆ ਵੀ ਪ੍ਰੀਤ ਭੈਣ ਦਾ ਰਿਸ਼ਤਾ ਹੋ ਜੇ ਪਟਵਾਰੀ ਨਾਲ, ਮੇਰਾ ਕੀ ਆ? ਨਾਲੇ ਮੇਰੀ ਐਡੀ ਵੱਡੀ ਕਿਸਮਤ ਕਿੱਥੇ ਆ ਵੀ ਮੇਰਾ ਪਟਵਾਰੀ ਨਾਲ ਵਿਆਹ ਹੋ ਜੂ। ਮੇਰੇ ਕਰਮਾਂ 'ਚ ਤਾਂ ਆਹੀ ਕੁਛ ਲਿਖਿਆ ਹੋਇਆ, ਰੋਣਾ ਧੋਣਾ ਸੁਣਨਾ, ਲੋਕਾਂ ਦੀਆਂ ਗਾਲਾਂ ਸੁਣਨੀਆਂ, ਦਬਕੇ ਸੁਣਨੇ ਤੇ ਘਰ ਦੇ ਸਾਰੇ ਕੰਮ ਕਰਨੇ।
ਜੰਗ ਸਿੰਘ,
ਓਏ ਆ ਵੀ ਭਾਨਨ ਸਿਆ, ਕੀ ਹਾਲ ਆ ਤੇਰੇ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਹੋਰ ਜੰਗ ਸਾਹਿਬ, ਸਿਹਤ ਠੀਕ ਹੈ?
ਹਾਂ ਠੀਕ ਹੈ, ਵਧੀਆ, ਬਹਿ ਜਾ।
ਬੈਠੇ ਜੀ।
ਹੋਰ ਸੁਣਾ, ਕਿਵੇਂ ਆਇਆ ਸੀ?
ਬਸ ਤੈਨੂੰ ਮਿਲਣ ਆ ਗਿਆ ਬਾਈ।
ਅੱਛਾ।
ਹਾਂ,
ਉਹ ਮਨਜੀਤ ਕੌਰ, ਆ ਪਾਣੀ ਲਿਆਈ ਇੱਥੋਂ।
ਤੁਸੀਂ ਪ- ਪਾਣੀ ਨੂੰ ਤਾਂ ਛੱਡੋ, ਆਪਾਂ ਇੱਕ ਦੋ ਗੱਲਾਂ ਕਰਨੀਆਂ ਨੇ।
ਹਾਂ ਹਾਂ, ਕੋਈ ਗੱਲ ਨਹੀਂ, ਕਰੋ।
ਹਾਂ, ਮੈਨੂੰ ਕੱਲ ਪਤਾ ਲੱਗਿਆ ਅਸਲ 'ਚ ਘਰੇ ਕਲੇਸ਼ ਹੋਇਆ ਜਦੋਂ, ਤੇ ਉਹ ਸਾਨੂੰ ਤਾਂ ਐ ਸੀ ਵੀ ਛੋਟੀ ਪ੍ਰੀਤੀ ਦਾ ਰਿਸ਼ਤਾ ਕਰਾਂਗੇ ਅਸੀਂ।
ਹਾਂ। ਅੱਛਾ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਲਓ ਜੀ, ਪਾਣੀ ਲਓ ਜੀ।
ਤੇ ਮੈਂ ਸੁਣਿਆ ਵੀ ਮੁੰਡਾ ਆਪਣੀ ਵੱਡੀ ਕੁੜੀ ਨੂੰ ਚਾਹੁੰਦਾ ਹੈ।
ਅੱਛਾ ਅੱਛਾ, ਉਹ ਮੈਨੂੰ ਵੀ ਕੱਲ੍ਹ ਹੀ ਪਤਾ ਲੱਗਿਆ ਇਸ ਗੱਲ ਦਾ।
ਤੇ ਅੱਛਾ,
ਹਾਂ। ਅੱਛਾ।
ਫਿਰ ਹੁਣ ਸਾਡੇ ਵੱਲੋਂ ਤਾਂ ਕੋਈ ਢਿੱਲ ਨਹੀਂ, ਤੁਸੀਂ ਦੇਖੋ ਤੁਹਾਨੂੰ ਕਿਵੇਂ ਲੱਗਦਾ। ਵਰਿੰਦਰ ਨਾਲ ਗੱਲ ਕਰ ਲਈਏ ਆਪਾਂ।
ਹਾਂ ਚਲੋ, ਮੇਰੇ ਮੇਰੇ ਵੱਲੋਂ ਤਾਂ ਪੱਕੀ ਹੈ ਗੱਲ, ਪਰ
ਹੂੰ
ਕਿਹੜੀ ਗੁੱਡੀ ਦਾ ਰਿਸ਼ਤਾ ਹੈ ਜੀ ਭਲਾ?
ਵਰਿੰਦਰ ਦੀ ਸੁਰ।
ਕਿਹੜੀ ਗੁੱਡੀ ਦਾ, ਵੱਡੀ ਦਾ ਕਿ ਵੀ ਲ- ਆਪਣਾ ਗੁਲਾਬੋ ਦਾ?
ਅਸੀਂ ਤਾਂ ਛੋਟੀ ਦਾ ਕਰਨ ਨੂੰ ਸੋਚ ਲਿਆ ਵੀ ਛੋਟੀ ਦਾ ਕਰਾਂਗੇ ਇੱਥੇ ਰਿਸ਼ਤਾ।
ਜੀ ਮੇਰੀ ਗੱਲ ਸੁਣ ਲਓ, ਮੁੰਡਾ ਸਾਡਾ ਗੁਲਾਬੋ ਨਾਲ ਰਿਸ਼ਤਾ ਕਰਾਉਣ ਨੂੰ ਤਾਂ ਤਿਆਰ ਹੈ।
ਠੀਕ ਹੈ ਜੀ।
ਦੇਖੋ ਫਿਰ ਉਹਨੂੰ ਪੁੱਛਣਾ ਕਰਨਾ ਪਊਗਾ, ਜਿਵੇਂ ਮੁੰਡਾ ਕਹੂਗਾ ਉਵੇਂ ਸਾਨੂੰ ਗੱਲ ਤੈਅ ਕਰਨੀ ਪਊਗੀ।
ਹਾਂ, ਨਾ ਕੋਈ ਨਹੀਂ, ਤੁਸੀਂ
ਠੀਕ ਹੈ, ਉਹਦੀ ਰਾਏ ਲੈਣੀ ਜ਼ਰੂਰੀ ਹੈ ਜੀ। ਥੋੜ੍ਹਾ ਜਿਹਾ ਇੱਕ ਭੈਣ ਜੀ ਘਬਰਾ ਜਾਂਦੇ ਨੇ ਥੋੜ੍ਹਾ ਜਿਹਾ, ਉਹਨਾਂ ਨੂੰ ਵੀ ਤੁਸੀਂ।
ਉਹ ਇਸੇ ਗੱਲੋਂ ਘਬਰਾਉਂਦੇ ਆ, ਉਹ ਵੱਡੀ ਕੁੜੀ ਦਾ ਰਿਸ਼ਤਾ ਇੱਥੇ ਕਰਨਾ ਨਹੀਂ ਚਾਹੁੰਦੀ, ਉਹ ਕਹਿੰਦੀ ਵੀ ਛੋਟੀ ਕੁੜੀ ਦਾ ਰਿਸ਼ਤਾ ਕਰਨਾ ਜੇ
ਅੱਛਾ ਅੱਛਾ,
ਅੱਛਾ, ਚਲੋ ਫਿਰ ਆਪਾਂ
ਕਰਨਾ ਤਾਂ।
ਠੀਕ ਹੈ।
ਵਰਿੰਦਰ ਦੇ ਮੂੰਹ ਦੀ ਸੁਰਵਰ ਲੈ ਲੈਂਦੇ ਹਾਂ।
ਹਾਂਜੀ, ਮਾੜਾ ਜਿਹਾ ਵਰਿੰਦਰ ਦੀ ਰਾਏ ਲੈ ਲਓ, ਜਿਵੇਂ ਉਹ ਕਹਿਣਗੇ ਆਪਾਂ ਉਵੇਂ ਕਰ ਲਾਂਗੇ ਜੀ।
ਹਾਂ, ਪੁੱਛ ਲੈਂਦੇ ਹਾਂ।
ਬਸ ਇੰਨਾ ਤਾਂ ਮੈਨੂੰ ਜ਼ਰੂਰ ਪਤਾ ਵੀ ਗੁਲਾਬੋ ਦਾ ਰਿਸ਼ਤਾ ਲੈਣ ਨੂੰ ਤਾਂ ਵਰਿੰਦਰ ਤਿਆਰ ਹੈ।
ਹਾਂ ਹਾਂ ਹਾਂ
ਪਹਿਲਾਂ ਵੀ ਸਾਡੀ ਗੱਲ, ਮਤਲਬ ਤੁਹਾਡੀ ਗੱਲ ਤੋਰਨ ਤੋਂ ਪਹਿਲਾਂ ਵੀ ਸਾਡੀ ਗੱਲ ਹੋਈ ਸੀ।
ਹਾਂ
ਠੀਕ ਹੈ ਜੀ।
ਹਾਂ, ਤੇ ਛੋਟੀ ਕੁੜੀ ਬਾਰੇ ਸਾਡੇ ਹਾਲੇ ਕੋਈ ਇੰਨਾ ਪੱਕਾ ਨਹੀਂ ਅਸੀਂ ਕਹਿ ਸਕਦੇ। ਚਲੋ ਕੋਈ ਗੱਲ ਨਹੀਂ, ਤੁਸੀਂ ਵਰਿੰਦਰ ਦੇ ਮੂੰਹ ਦੀ ਗੱਲ ਲੈ ਲਓ ਜੀ, ਮੈਂ ਭੇਜ ਦਿੰਦੀ ਹਾਂ।
ਹਾਂ। ਉਹ ਵਰਿੰਦਰ, ਓਏ ਆ ਜਾ ਪੁੱਤ।
ਵਰਿੰਦਰ। ਠੀਕ ਹੈ ਜੀ, ਚਲੋ ਤੁਸੀਂ ਕਰੋ ਗੱਲ।
ਉਹ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ, ਤੂੰ ਠੀਕ?
ਘਰੇ ਠੀਕ ਸੀ ਸਾਰੇ?
ਸਾਰੇ ਠੀਕ ਹੈ ਭਾਈ।
ਹਾਂਜੀ ਬਾਪੂ ਜੀ।
ਉਹ ਵੀ ਇਹ ਰਿਸ਼ਤਾ ਲੈ ਕੇ ਆਏ ਨੇਗੇ।
ਬਾਪੂ ਜੀ, ਮੈਂ ਤੁਹਾਨੂੰ ਦੱਸਿਆ ਤਾਂ ਸੀ ਵੀ ਮੈਂ ਵਿਆਹ ਪ੍ਰੀਤ ਨਾਲ ਨਹੀਂ, ਗੁਲਾਬੋ ਨਾਲ ਕਰਾਉਣਾ ਚਾਹੁੰਦਾ।
ਹੂੰ ਹੂੰ।
ਕੋਈ ਗੱਲ ਨਹੀਂ ਪੁੱਤ, ਸਾਨੂੰ ਹੁਣ ਪਤਾ ਲੱਗ ਗਿਆ, ਜੇ ਤੂੰ ਪ੍ਰੀਤ ਨਾਲ ਨਹੀਂ ਪਿਆ ਵਿਆਹ ਕਰਾਉਣਾ, ਗੁਲਾਬੋ ਨਾਲ ਕਰਾਉਣਾ ਹੈ, ਤਾਂ ਅਸੀਂ ਗੁਲਾਬੋ ਦਾ ਹੀ ਰਿਸ਼ਤਾ ਕਰ ਦਿਆਂਗੇ ਤੈਨੂੰ।
ਹਾਂਜੀ।
ਮੇਰੇ ਵੱਲੋਂ ਹਾਂ ਹੈ।
ਇਹ ਤਾਂ ਬਹੁਤ ਖੁਸ਼ਖਬਰੀ ਦੀ ਗੱਲ ਹੈ।
ਹਾਂ,
ਮੈਂ ਬਾਪੂ ਜੀ ਨੂੰ ਕੱਲ੍ਹ ਦੱਸਿਆ ਸੀਗਾ ਕਿ ਪ੍ਰੀਤ ਵੀ ਬਹੁਤ ਸਿਆਣੀ ਕੁੜੀ ਹੈ, ਪਰ ਮੈਂ ਪਿਆਰ ਤਾਂ ਹੁਣ ਗੁਲਾਬੋ ਨੂੰ ਹੀ ਕਰਨਾ ਨਾ, ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਸੀਗਾ।
ਬਸ ਇੰਨਾ ਕੁ ਹੈ ਵੀ ਗੁਲਾਬੋ ਦਾ ਖਾਸ ਕਰਕੇ ਧਿਆਨ ਰੱਖੀਂ ਪੁੱਤ।
ਹਾਂਜੀ। ਨਾ ਨਾ, ਗੁਲਾਬੋ ਦਾ ਮੈਂ ਬਹੁਤ ਜ਼ਿਆਦਾ ਧਿਆਨ ਰੱਖੂੰਗਾ, ਉਹਦੀ ਟੈਨਸ਼ਨ ਨਾ ਲਓ ਤੁਸੀਂ, ਉਹ ਸਾਰਾ ਮੇਰੇ 'ਤੇ ਛੱਡ ਦਿਓ ਤੁਸੀਂ।
ਠੀਕ ਠੀਕ ਹੈ,
ਐ ਤਾਂ ਮੇਰਾ ਪੁੱਤ ਬਹੁਤ ਸਿਆਣਾ ਹੈ, ਐ ਨਹੀਂ ਗੱਲ।
ਠੀਕ ਹੈ। ਤੇ ਰਹੀ ਗੱਲ ਸਾਡੇ ਘਰ ਦੀ,
ਹਾਂਜੀ।
ਤੇਰੀ ਮਾਤਾ ਜੀ ਦਾ ਬਹੁਤਾ ਤੁਸੀਂ ਖਿਆਲ ਨਾ ਕਰਿਓ, ਉਹਦਾ ਤਾਂ ਸੁਭਾਅ ਹੀ ਆ, ਉਹ ਤਾਂ ਕੁੱਤੇ ਦੀ ਵੱਢੀ ਹੈ, ਉਹਨੂੰ ਤੂੰ ਕਾਹਨੂੰ ਛੇੜਦਾ ਹੈ, ਫਿਰ ਮੈਨੂੰ ਇੱਥੇ ਗੁੱਸਾ ਨਾ ਚੜ੍ਹ ਜੇ।
ਨਹੀਂ ਫਿਰ ਉਹਨੂੰ ਅਹ, ਪੁੱਛਣਾ ਤਾਂ ਚਾਹੀਦਾ ਮਾੜਾ ਮੋਟਾ।
ਕੋਈ ਨਹੀਂ, ਉਹਦਾ ਮੈਂ ਆਪੇ ਬੰਦੋਬਸਤ ਕਰੂੰ।
ਹਾਂ
ਤੇ ਸਾਡੇ ਕੰਨੀਓ ਹਾਂ ਹੈ, ਤੇ ਤੁਸੀਂ ਗੁਲਾਬੋ ਨੂੰ ਰਿਸ਼ਤਾ ਅਮ, ਪਸੰਦ ਕਰ ਲਿਆ, ਚਲੋ ਉਹਦੇ ਸ਼ਗਨ ਪਾਓ ਤੁਸੀਂ।
ਹਾਂ, ਕੋਈ ਗੱਲ ਨਹੀਂ ਬਾਪੂ ਜੀ, ਜਦੋਂ ਤੁਸੀਂ ਕਹੋ ਕਹੋਗੇ ਉਦੋਂ ਹੀ ਆ ਜਾਂਗੇ ਅਸੀਂ।
ਹਾਂ ਹਾਂ, ਦੱਸੋ।
ਬਸ ਆ ਜਾਓ, ਐਤਵਾਰ ਨੂੰ ਆ ਜਾਓ।
ਐਤਵਾਰ ਨੂੰ?
ਹਾਂ,
ਚਾਹ ਪਾਣੀ ਤਾਂ ਪੀ ਲੈਂਦੇ ਬਾਪੂ ਜੀ।
ਬਸ ਕੋਈ ਨਹੀਂ, ਫੇਰ ਪੀਵਾਂਗੇ।
ਕੋਈ ਨਹੀਂ,
ਠੀਕ ਹੈ ਜੀ।
ਹੈਂ।
ਠੀਕ ਆ ਬਾਪੂ ਜੀ।
ਲੈ ਦੇਖ ਲੈ, ਇਹ ਤਾਂ ਉਹੀ ਮਾਰੀ ਜਾਂਦੇ ਨੇ ਪਕਾਈ। ਭਲਾ ਮੈਂ ਨਹੀਂ ਗੁਲਾਬੋ ਦਾ ਰਿਸ਼ਤਾ ਲੈਂਦੀ। ਉਹਦੀ ਮਾਂ ਸੱਚ ਗੱਲ ਕਹਿੰਦੀ ਸੀ, ਕੀ ਪਤਾ ਸੱਚੀ ਮੋਟੇ ਦਿਮਾਗ ਦੀ ਹੋਵੇ। ਨਾਲੇ ਮੁੰਡੇ ਨੂੰ ਮੇਰੇ ਨੂੰ ਕੀ ਪਤਾਗਾ, ਇਹ ਤਾਂ ਬੌਲੀਆਂ ਗੱਲਾਂ ਕਰਦਾ। ਤੂੰ ਪੜਿਆ ਲਿਖਿਆ, ਪਟਵਾਰੀ ਲੱਗਿਆ, ਭਲਾ ਮੈਂ ਅਨਪੜ੍ਹ ਕੁੜੀ ਦਾ ਰਿਸ਼ਤਾ ਲੈਣੀ ਆ? ਇਹ ਤਾਂ ਮੈਨੂੰ ਸਕੀਮ ਕੋਈ ਨਾ ਕੋਈ ਲੜਾਉਣੀ ਹੀ ਪਊਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਜਿਹੜਾ ਪਾਰਟ ਤੁਸੀਂ ਗੁਲਾਬੋ ਦਾ ਹੁਣੇ ਹੁਣੇ ਵੇਖ ਕੇ ਹਟੇ ਹੋ ਦੂਜਾ, I hope ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ। ਤੇ ਅਮ, ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਕਿ ਕੁਝ ਕੁ ਟਾਈਮ ਵੇਟ ਕਰਨੀ ਪਊਗੀ, ਇਸ ਕਰਕੇ ਤੁਹਾਡੀ ਸਾਰੀ ਵੇਟ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਅਸੀਂ ਨੇ ਗੁਲਾਬੋ ਵੈਬ ਸੀਰੀਜ਼ ਸਟਾਰਟ ਕਰਤਾ ਤੇ ਉਹਦਾ ਦੂਜਾ ਭਾਗ ਅੱਜ ਲੈ ਕੇ ਆਏ ਸੀਗੇ। ਜੇ ਤੁਹਾਨੂੰ ਇਹ ਵਾਲਾ ਪਾਰਟ ਵਧੀਆ ਲੱਗਿਆ, ਸੀਰੀਅਸਲੀ ਕਹਿ ਰਹੀ ਹਾਂ ਮੈਂ, ਅਮ ਇਹਦੇ ਵਿੱਚ ਚਾਹੇ ਤੁਹਾਨੂੰ ਕੁਝ ਬੋਰਿੰਗ ਲੱਗਿਆ ਹੋਵੇ ਭਾਵੇਂ ਨਾ, ਪਰ ਜਿਹੜੇ ਇਸ ਤੋਂ ਬਾਅਦ ਕਮਿੰਗ ਆ ਰਹੇ ਨੇ ਆਪਣੀ ਸੀਰੀਜ਼ ਨੈਕਸਟ, ਬਹੁਤ ਜ਼ਿਆਦਾ ਇੰਟਰਸਟਿਡ ਹੋਣਗੇ, ਇੰਟਰਸਟਿਡ ਭਰਪੂਰ ਹੋਣਗੇ ਤੇ ਤੁਸੀਂ ਵੇਖ ਕੇ ਨਾ ਬਾ ਕਮਾਲ ਕਹੋਗੇ, ਕਿਉਂਕਿ ਸਟੋਰੀ ਬਹੁਤ ਸੋਹਣੀ ਆ। ਅਮ ਬਾਕੀ ਜਿਹਦਾ ਹਰ ਵਾਰ ਦੀ ਤਰ੍ਹਾਂ ਬੈਸਟ ਕਮੈਂਟ ਹੋਊਗਾ ਉਹਨੂੰ ਪਿੰਨ ਕੀਤਾ ਜਾਊਗਾ। ਤੇ ਜਿਹੜੇ ਫੇਸਬੁੱਕ ਤੇ ਵੇਖ ਰਹੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵਧੀਆ ਵਧੀਆ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਗੁਲਾਬੋ ਕਿਵੇਂ ਲੱਗੀ, ਗੁਲਾਬੋ ਦੀ ਮੰਮੀ ਦਾ ਕਰੈਕਟਰ ਕਿਹੋ ਜਿਹਾ ਹੈ, ਗੁਲਾਬੋ ਦੀ ਸੱਸ ਦਾ ਕਰੈਕਟਰ ਕਿਹੋ ਜਿਹਾ, ਗੁਲਾਬੋ ਦੀ ਭੈਣ ਦਾ ਕਿਹੋ ਜਿਹਾ, ਸਾਰਿਆਂ ਦੇ ਕਰੈਕਟਰਾਂ ਬਾਰੇ ਦੱਸਣਾ ਹੈ। ਤੇ ਗਾਲਾਂ ਵੀ ਕੱਢ ਦਿਓ ਭਾਵੇਂ ਜਿਹਨੂੰ ਕੱਢਣੀ ਹੋਈਆਂ, ਜਿਹੜੀ ਮਾੜੀ ਲੱਗਦੀ ਹੋਈ।
ਗਾਲ ਨਹੀਂ ਕੱਢਣੀ।
ਕੋਈ ਗੱਲ ਨਹੀਂ।
ਕਿਉਂ ਮੈਂ- ਸਾਨੂੰ ਵਧੀਆ ਲੱਗਦਾ ਕਿ ਤੁਸੀਂ ਫੀਲ ਕਰਦੇ ਹੋ, ਤੁਹਾਨੂੰ ਫੀਲ ਆਉਣਾ ਚਾਹੀਦਾ ਹਨਾ, ਤੇ ਤੁਹਾਡੇ ਤੇ ਡਿਪੈਂਡ ਹੁੰਦਾ, ਜੇ ਤੁਸੀਂ ਕਮੈਂਟਸ ਦੱਸੋਗੇ ਸਾਨੂੰ ਫੇਰ ਹੀ ਪਤਾ ਲੱਗੂਗਾ ਕਿ ਤੁਹਾਨੂੰ ਫੀਲ ਆ ਰਿਹਾ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਓ ਤੇ ਸਬਸਕ੍ਰਾਈਬਰਸ ਵਧਾ ਦਿਓ, ਤਾਂ ਕਰਕੇ ਆਪਾਂ ਜਲਦੀ ਅਗਲਾ ਕੇਕ ਕੱਟ ਸਕੀਏ ਸਬਸਕ੍ਰਾਈਬਰ ਦਾ। ਬਾਕੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, thank you so much.